ਵੱਧ ਮਹੱਤਤਾ ਰੱਖਦਾ ਹੈ, ਕਿਉਂਕਿ ਇਹ ਪੰਜਾਬ ਦੇ ਉਸ ਵਰਗ ਨੂੰ ਟੱਚ ਕਰਦਾ ਹੈ, ਉਸ ਵਰਗ ਤੇ ਅਸਰ ਕਰਦਾ ਹੈ, ਉਸ ਵਰਗ ਦੀ ਲੁੱਟ ਕਰ ਰਹੀ ਹੈ ਸਰਕਾਰ, ਜਿਹਨੂੰ ਆਪਾਂ ਕਹਿ ਦਈਏ ਆਰਥਿਕ ਤੌਰ ਤੇ ਸਭ ਤੋਂ ਕਮਜ਼ੋਰ ਜਿਹੜਾ ਵਰਗ ਹੈ, ਉਸ ਵਰਗ ਦੀ ਲੁੱਟ ਕਿਵੇਂ ਸਰਕਾਰ ਕਰ ਰਹੀ ਹੈ, ਉਸ ਇਸ਼ੂ ਨੂੰ ਲੈ ਕੇ ਕਿਵੇਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਲੀਡਰਸ ਪੰਜਾਬ ਦੇ ਖਜ਼ਾਨੇ ਦੀ ਲੁੱਟ ਕਰ ਰਹੇ ਹੈ। ਅੱਜ ਦਾ ਜਿਹੜਾ ਵਿਸ਼ਾ, ਰਾਸ਼ਨ ਜਿਹੜਾ ਵੰਡਣ ਦਾ ਇਹਨਾਂ ਨੇ ਪ੍ਰਕਿਰਿਆ ਸ਼ੁਰੂ ਕੀਤੀ ਹੈ ਕਿ ਅਸੀਂ ਆਟਾ ਦੇਵਾਂਗੇ, ਡਿਲੀਵਰੀ ਕਰਾਂਗੇ ਘਰ ਘਰ, ਉਸ ਸਾਰੇ ਪ੍ਰੋਸੀਜਰ ਦੇ ਵਿੱਚ, ਉਸ ਸਾਰੇ ਗੇਮ ਦੇ ਵਿੱਚ ਕਿੱਡਾ ਵੱਡਾ ਸਕੈਮ ਆਮ ਆਦਮੀ ਪਾਰਟੀ ਤੇ ਇਹਨਾਂ ਦੇ ਲੀਡਰਸ ਨੇ ਕੀਤਾ ਹੈ, ਅੱਜ ਉਹ ਤੁਹਾਡੇ ਸਾਹਮਣੇ ਸਾਹਮਣੇ ਅਸੀਂ ਨੰਗਾ ਕਰਕੇ ਰੱਖਾਂਗੇ। ਇਸ ਇਸ਼ੂ ਤੇ ਅੱਜ ਵਿਨਰਜੀਤ ਗੋਲਡੀ ਜੀ, ਸਾਡੇ ਹਲਕਾ ਇੰਚਾਰਜ ਸੁਨਾਮ ਤੋਂ, ਸ- ਸੰਗਰੂਰ ਤੋਂ, ਸਰਦਾਰ ਸੁਖਵਿੰਦਰ ਸਿੰਘ ਜੀ ਕਾਂਜਲਾ, ਪੰਜਾਬ ਡੀਪੂ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਤੇ ਉਹਨਾਂ ਦੀ ਟੀਮ ਸਾਰੇ ਅੱਜ ਨਾਲ ਹੈ।
ਸੰਗਰੂਰ ਤੋਂ।
ਤੁਸੀਂ ਦੇਖੋ, ਜਿਸ ਦਿਨ ਤੋਂ ਇਹ ਸਰਕਾਰ ਆਈ ਹੈ, ਬਦਲਾਵ ਦਾ ਨਾਰਾ ਦੇ ਕੇ ਇਹ ਪਾਰਟੀ ਸਰਕਾਰ ਦੇ ਵਿੱਚ ਆਈ ਸੀ, ਹਰ ਦਿਨ ਨਵੇਂ ਤੋਂ ਨਵਾਂ ਸਕੈਮ ਇਸ ਪਾਰਟੀ ਦਾ, ਇਸ ਪਾਰਟੀ ਦੀ ਲੁੱਟ ਦੀ ਕਹਾਣੀ ਹੈ ਜਿਹੜੀ ਉਹ ਸਾਹਮਣੇ ਆਉਂਦੀ ਹੈ। ਚਾਹੇ ਫਿਰ ਉਹ ਮਾਈਨਿੰਗ ਦਾ ਸਕੈਮ ਹੋਵੇ, ਚਾਹੇ ਐਨ ਆਰ ਆਈ ਵੀਰ ਵੀਰਾਂ ਦਾ ਭੈਣਾਂ ਦੇ ਘਰਾਂ ਨੱਪਣ ਦੇ ਇਸ਼ੂਜ਼ ਆ ਜਾਣ, ਚਾਹੇ ਮਾਈਨਿੰਗ ਦੇ ਇਸ਼ੂਜ਼ ਆ ਜਾਣ, ਕਿਵੇਂ ਮਾਈਨਿੰਗ ਦੇ ਸਕੈਮ ਐਡੇ ਵੱਡੇ ਇਸ ਸਰਕਾਰ ਦੇ ਮੰਤਰੀਆਂ ਦੇ, ਮੁੱਖ ਮੰਤਰੀ ਦੀ ਪੇਟਰਨੇਜ ਥੱਲੇ ਹੋ ਰਹੇ ਹੈ, ਕਿਵੇਂ ਪੰਜਾਬ ਦੇ ਖਜ਼ਾਨੇ ਦੀ ਲੁੱਟ ਕਰਕੇ ਐਡਵਰਟਾਈਜ਼ਮੈਂਟਸ ਦਾ ਬੜਾ ਵੱਡਾ ਸਕੈਮ, ਜਿਹਦੇ ਰਾਹੀਂ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਨੂੰ ਪ੍ਰਮੋਟ ਕੀਤਾ ਜਾ ਰਿਹਾ ਸਾਰੇ ਹਿੰਦੁਸਤਾਨ 'ਚ। ਤੇ ਅੱਜ ਤਾਂ ਸਾਰੀਆਂ ਹੱਦਾਂ ਟੱਪ ਗਏ ਕਿ ਜਿਹੜਾ ਗਰੀਬ ਵਰਗ ਵਾਸਤੇ ਨੀਲੇ ਕਾਰਡ, ਜਿਹਨੂੰ ਆਪਾਂ ਕਹਿ ਦਿੰਨੇ ਆ, ਬਾਦਲ ਵਾਲੇ ਕਾਰਡ ਵੀ ਕਹਿ ਦਿੰਦੇ ਆ, ਬਾਦਲ ਸਾਹਿਬ ਨੇ ਸਭ ਤੋਂ ਪਹਿਲਾਂ ਹਿੰਦੁਸਤਾਨ 'ਚ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਸਕੀਮ ਸ਼ੁਰੂ ਕੀਤੀ ਸੀ ਆਟਾ ਤੇ ਦਾਲ ਦੀ, ਜਿਹੜੀ ਮਗਰੋਂ ਕਈ ਸਰਕਾਰਾਂ ਨੇ ਰੈਪਲੀਕੇਟ ਕੀਤੀ, ਉਸ ਸਕੀਮ ਦੇ ਤਹਿਤ ਜਿਹੜੀ ਦਾਲ ਤਾਂ ਬੰਦ ਹੀ ਹੋ ਗਈ ਹੁਣ, ਜਿਹੜੀ ਕਣਕ ਜਾਂ ਆਟਾ ਜਿਹੜਾ ਜਾ ਰਿਹਾ ਹੈ, ਉਹ ਕਿਵੇਂ ਸਰਕਾਰ ਲੁੱਟ ਕਰ ਰਹੀ ਹੈ, ਅੱਜ ਤੁਹਾਡੇ ਸਾਹਮਣੇ ਰੱਖਾਂਗੇ। ਕਿਉਂਕਿ ਇਹ ਗੋਲਡੀ ਜੀ ਹੋਰਾਂ ਨੇ ਇਹ ਸਾਰਾ ਸਟੱਡੀ ਕਰਕੇ ਸਕੈਮ ਕੱਢਿਆ। ਮੈਂ ਬਾਅਦ ਦੇ ਵਿੱਚ ਮੈਂ ਵੀ ਤੁਹਾਡੇ ਨਾਲ ਇੱਕ ਦੋ ਚੀਜ਼ਾਂ ਸਾਂਝੀਆਂ ਕਰੂੰਗਾ। ਮੈਂ ਪਹਿਲਾਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਹ ਸਾਰਾ ਸਕੈਮ ਕੀ ਹੈ, ਇਹ ਤੁਹਾਨੂੰ ਇੱਕ ਵਾਰੀ ਐਕਸਪਲੇਨ ਕਰ ਦੇਣ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਰੇ ਇੱਥੇ ਆਏ ਹੋ। ਇੱਕ ਟੈਂਡਰ ਹੋਇਆ ਜਿਹਦੇ 'ਚ ਆਟਾ ਵੰਡਣ ਤੇ ਕਣਕ ਵੰਡਣ ਦਾ, ਜਿਹੜਾ ਪਹਿਲਾਂ ਡੀਪੂ ਹੋਲਡਰ ਕਣਕ ਵੰਡਦੇ ਸੀ, ਉਹਦੀ ਜਗ੍ਹਾ ਤੇ ਕੁਝ ਕੰਪਨੀਆਂ ਲਿਆਂਦੀਆਂ ਗਈਆਂ ਜਿਨ੍ਹਾਂ ਦੇ ਥਰੂ ਅੱਜ ਘਰ ਘਰ ਡਿਲੀਵਰੀ ਦਾ ਕੰਮ ਚੱਲ ਰਿਹਾ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਟੈਂਡਰ ਹੋਇਆ, ਇਹਨੂੰ ਪੰਜਾਬ ਦਾ ਟੈਂਡਰ ਹੈ, ਪਰ ਪੰਜਾਬ ਦੇ ਕਿਸੇ ਵੀ ਅਖਬਾਰ ਦੇ ਵਿੱਚ ਇਹਨੂੰ ਪ੍ਰਕਾਸ਼ਿਤ ਨਹੀਂ ਕੀਤਾ ਗਿਆ, ਨਾ ਤਾਂ ਕਿਸੇ ਪੰਜਾਬੀ ਅਖਬਾਰ 'ਚ ਆਇਆ। ਇਹ ਸਿਰਫ ਪੋਰਟਲ ਤੇ ਜਿਹੜਾ ਟੈਂਡਰ ਲਿਖਿਆ ਹੈ ਉਵੇਂ ਆਇਆ ਹੋਇਆ ਹੈ। ਉਸ ਤੋਂ ਬਾਅਦ ਇੱਕ ਟੇਲਰ ਮੇਡ ਟੈਂਡਰ ਹੈ ਜਿਹਦੇ ਵਿੱਚ ਕੰਡੀਸ਼ਨਸ ਉਹ ਰੱਖੀਆਂ ਗਈਆਂ ਜਿਹੜੀਆਂ ਜਿਨ੍ਹਾਂ ਕੰਪਨੀਆਂ ਨੂੰ ਕੰਮ ਦੇਣਾ ਸੀ, ਉਹਨਾਂ ਕੰਪਨੀਆਂ ਦੇ ਹਿਸਾਬ ਨਾਲ ਇਹ ਟੈਂਡਰ ਮਤਲਬ ਉਸ ਤਰ੍ਹਾਂ ਦਾ ਟੇਲਰ ਕੀਤਾ ਗਿਆ। ਕੰਪਨੀਆਂ ਕਿਹੜੀਆਂ ਸੀ? ਕੰਪਨੀਆਂ ਨੇ ਦਿੱਲੀ ਦੀਆਂ ਤਿੰਨ ਕੰਪਨੀਆਂ ਨੂੰ ਇਹਦੇ 'ਚ, ਦੋ ਕੰਪਨੀਆਂ ਤੇ ਇੱਕ ਪੀਐਸਯੂ ਨੂੰ ਕੰਮ ਮਿਲਿਆ, ਜਿਹਦੇ 'ਚ ਆ ਇੱਕ ਚਾਰਟ ਹੈ ਜਿਹਦੇ 'ਚ ਇੱਕ ਬਰਿੰਦਾਵਨ, ਇੱਕ ਆਰ ਕੇ ਐਸੋਸੀਏਟਸ ਤੇ ਇੱਕ ਕੇਂਦਰੀਆ ਭੰਡਾਰ। ਜਿਹੜੀ ਆਰ ਕੇ ਐਸੋਸੀਏਟਸ ਤੇ ਬਰਿੰਦਾਵਨ ਹੈ, ਇਹ ਦੋਨੇ ਕੰਪਨੀਆਂ ਜਿਹੜੀਆਂ ਨੇ ਇਹ ਦਿੱਲੀ ਦੀਆਂ ਕੰਪਨੀਆਂ ਨੇ ਤੇ ਇੱਕੋ ਬੰਦੇ ਦੇ ਮਾਲਕ ਨੇ। ਇਹ ਮੈਂ ਦੱਸਣਾ ਚਾਹੁੰਦਾ, ਤੁਸੀਂ ਕਿਤੇ ਵੀ ਸਰਚ ਕਰੋਗੇ ਤਾਂ ਜਿਹੜੇ ਇਹਨਾਂ ਦੇ ਡਾਇਰੈਕਟਰ ਨੇ ਦੋਨੇ ਕੰਪਨੀਆਂ ਦੇ ਇੱਕੋ ਨੇ। ਤੇ ਉਸ ਤੋਂ ਬਾਅਦ ਇਹ ਬੰਦਾ ਜਿਹੜਾ ਹੈ, ਇਹਦੀਆਂ ਕੁਝ ਤਸਵੀਰਾਂ ਮੈਂ ਤੁਹਾਨੂੰ ਪਹਿਲਾਂ ਜਾਰੀ ਕਰਨੀਆਂ ਚਾਹੁੰਦਾ। ਆ ਕੇਜਰੀਵਾਲ ਸਾਹਿਬ ਦੇ ਨਾਲ ਆਰ ਕੇ ਮਿੱਤਲ ਜੀ ਨੇ, ਜੇ ਆਰ ਕੇ ਐਸੋਸੀਏਟਸ ਦੇ ਮਾਲਕ ਨੇ ਤੇ ਨਾਲ ਵਰਿੰਦਾਵਨ ਦੇ ਵੀ ਨੇ। ਆਹ ਕੇਜਰੀਵਾਲ ਸਾਹਿਬ ਨਾਲ ਹੈ ਤੇ ਆਹ ਸਿਸੋਦੀਆ ਸਾਹਿਬ ਨਾਲ ਹੈ। ਪੂਰੀ ਵਧੀਆ ਜੱਫੀਆਂ ਪਾ ਕੇ ਤੇ ਵਧੀਆ ਆਪਦਾ ਤਰੀਕੇ ਨਾਲ ਕੰਮ ਕਰਦੇ ਨੇ। ਇਹਦੇ ਕੋਈ ਕੰਡੀਸ਼ਨਾਂ ਕੀ ਰੱਖੀਆਂ ਗਈਆਂ ਕਿ ਤਿੰਨ ਲੱਖ ਦੀ ਬੰਦਿਆਂ ਦੀ ਡਿਲੀਵਰੀ ਕੀਤੀ ਹੋਣੀ ਚਾਹੀਦੀ ਹੈ ਪਿਛਲੇ ਛੇ ਮਹੀਨਿਆਂ 'ਚ, ਸੱਤ ਸਾਲ ਦਾ ਤਜਰਬਾ ਚਾਹੀਦਾ। ਬਹੁਤ ਸਾਰੀਆਂ ਇਹੋ ਜਿਹੀਆਂ ਕੰਡੀਸ਼ਨਾਂ ਪਾਈਆਂ ਗਈਆਂ ਕਿ ਜਿਹੜੀਆਂ ਕੰਡੀਸ਼ਨਾਂ ਨੂੰ ਇਹ ਫੁੱਲਫਿਲ ਕਰਦੇ ਹੋਣ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਆਰ ਕੇ ਐਸੋਸੀਏਟਸ ਜਿਹੜੀ ਹੈ ਉਹ ਸ਼ਤਾਬਦੀ ਦੇ ਵਿੱਚ ਖਾਣਾ ਪ੍ਰੋਵਾਈਡ ਕਰਾਉਂਦੀ ਹੈ ਤੇ ਜਿਹੜੀ ਕੰਪਨੀ ਜਿਹੜੀ ਬਰਿੰਦਾਬਨ ਹੈ ਉਹ ਇੱਕ ਹੋਟਲੀਅਰ ਕੰਪਨੀ ਹੈ ਜਿਹੜੀ ਹੋਟਲ ਚਲਾਉਂਦੀ ਹੈ। ਮੈਂ ਇੱਥੇ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਮਾਰਕਫੈਡ ਦਾ ਮਹਿਕਮਾ ਉਹਨਾਂ ਦੇ ਅੰਡਰ ਹੈ ਤੇ ਮਾਰਕਫੈਡ ਦੇ ਜਿਹੜੇ ਮੰਤਰੀ ਨੇ ਉਹ ਉਹ ਮਹਿਕਮਾ ਮਾਨ ਸਾਹਿਬ ਕੋਲੇ ਹੈ ਤੇ ਜਿੰਨਾ ਇਹ ਕੰਮ ਚੱਲ ਰਿਹਾ ਹੈ ਇਹ ਸਾਰਾ ਮਾਰਕਫੈਡ ਦੇ ਅੰਡਰ ਚੱਲ ਰਿਹਾ ਹੈ। ਉਹ ਕੰਪਨੀਆਂ ਕੀ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹੀ ਕੰਪਨੀ ਨਹੀਂ ਸੀ ਕਿ ਜਿਹੜੀ ਇਹ ਕੰਮ ਕਰ ਸਕਦੀ ਹੋਵੇ, ਜਾਂ ਪੰਜਾਬ ਦੇ ਅਖਬਾਰਾਂ ਦੇ ਵਿੱਚ ਇਹ ਇਸ਼ਤਿਹਾਰ ਨਹੀਂ ਦਿੱਤਾ ਗਿਆ? ਇਹਦੇ 'ਚ ਮੈਂ ਕਿਉਂਕਿ ਬਰੀਫ 'ਚ ਹੀ ਕਰਨੀ ਗੱਲ ਚਾਹੁੰਦਾ ਕਿ ਇਹਦੇ 'ਚ ਟੈਂਡਰ ਜਦੋਂ ਹੋਇਆ, ਇਹਦੇ ਤਿੰਨ ਚੀਜ਼ਾਂ ਮੇਨ ਦੱਸੀਆਂ ਗਈਆਂ, ਤਿੰਨ ਪਾਰਟ ਨੇ ਇਹਦੇ। ਪਹਿਲਾ ਪਾਰਟ ਇਹ ਹੈ ਕਿ ਇੱਕ ਫਲੋਰ ਮਿਲ ਤੋਂ ਪਿਸਾਈ ਹੋਣੀ ਹੈ ਜਿਹਦੇ 'ਚ ਕਣਕ ਤੇ ਆਟਾ, ਆਟਾ ਚਾਲੀ ਪਰਸੈਂਟ, ਮੰਨ ਲਓ ਜੇ ਸੌ ਕੁਇੰਟਲ ਕਣਕ ਦਿੱਤੀ ਹੈ ਤਾਂ ਉਹ 'ਚੋਂ ਉਹਨਾਂ ਨੇ ਚਾਲੀ ਪਰਸੈਂਟ ਚਾਲੀ ਕਿਲੋ ਆਟਾ ਬਣਾਉਣ ਤੇ ਸੱਠ ਕਿਲੋ ਜਿਹੜੀ ਕਣਕ ਹੈ ਉਹਨੂੰ ਸਿਰਫ ਤੇ ਸਿਰਫ ਬੈਗਾਂ 'ਚ ਪਾ ਕੇ ਰੀਪੈਕ ਕਰਕੇ ਦੇਣਾ, ਇਸ ਤੋਂ ਇਲਾਵਾ ਕੁਝ ਨਹੀਂ ਕਰਨਾ, ਸਿਰਫ ਰੀਪੈਕ ਕਰਕੇ ਉਹ ਅੱਗੇ ਕਣਕ ਦੇ ਦੇਣੀ ਆ। ਤੇ ਇਹਦੇ ਲਈ ਪੰਜ ਰੁਪਏ ਤੋਂ ਲੈ ਕੇ ਪੰਜ ਰੁਪਏ ਇਕੱਤੀ ਪੈਸੇ ਤੋਂ ਲੈ ਕੇ ਛੇ ਰੁਪਏ ਤੱਕ, ਐਵਰੇਜ ਸਾਢੇ ਪੰਜ ਰੁਪਏ ਪਰ ਕਿਲੋ ਦਾ ਖਰਚਾ ਜਿਹੜਾ ਉਹ ਪੈਣਾ ਹੈ, ਸਾਢੇ ਪੰਜ ਰੁਪਏ ਪਰ ਕਿਲੋ। ਤੇ ਨਾਲ ਹੀ ਤਿੰਨ ਰੁਪਏ ਕਿਲੋ ਦੀ ਐਵਰੇਜ ਜਿਹੜੀ ਹੈ ਉਹ ਟਰਾਂਸਪੋਰਟੇਸ਼ਨ ਕਾਸਟ ਜਿਹੜੀ ਹੈ ਉਹ ਉਸ ਕੰਪਨੀ ਨੂੰ ਮਿਲਣੀ ਹੈ ਜਿਹੜੀ ਡਿਲੀਵਰੀ ਕਹਿ ਰਹੇ ਨੇ ਘਰ ਘਰ ਦੇਣੀ ਹੈ। ਤੇ ਤੀਜਾ ਪਾਰਟ ਹੈਗਾ ਇਹਦੇ 'ਚ ਇੱਕ, ਜਿਹਦੇ 'ਚ ਇਹਨਾਂ ਨੇ ਇੱਕ ਐਮ ਐਫ ਪੀ ਐਸ ਜਿਹੜੀ ਮਾਡਲ ਫਿਕਸ ਪ੍ਰਾਈਸ ਸ਼ਾਪਸ ਖੋਲੀਆਂ ਨੇ, ਜਿਹਦੇ ਤੇ ਪੈਸਾ ਮਾਰਕਫੈਡ ਨੇ ਲਾਇਆ, ਦਸ ਲੱਖ ਰੁਪਏ ਦੇ ਕਰੀਬ ਜਿਹੜਾ ਉਹ ਪੈਸਾ ਲੱਗਿਆ ਬਣਾਉਣ ਤੇ। ਤੇ ਉਹ ਤੋਂ ਇਲਾਵਾ ਪੈਂਹਠ ਹਜ਼ਾਰ ਰੁਪਇਆ ਮਹੀਨਾ ਜਿਹੜਾ ਸਰਕਾਰ ਉਸ ਕੰਪਨੀ ਨੂੰ ਦਊਗੀ, ਪੈਂਹਠ ਹਜ਼ਾਰ ਰੁਪਇਆ ਮੈਨੇਜਮੈਂਟ ਦਾ, ਜਿਹਦੇ ਸਿਰਫ ਦੋ ਬੰਦੇ ਰੱਖਣੇ ਨੇ। ਤੇ ਅੱਜ ਜੇ ਪਿੰਡਾਂ 'ਚ ਤੁਸੀਂ ਕਿਤੇ ਵੀ ਬੰਦਾ ਲਓਗੇ ਤਾਂ ਵੀਹ ਹਜ਼ਾਰ ਰੁਪਏ ਤੋਂ ਵੱਧ ਉਹ ਬੰਦਾ, ਦਸ ਹਜ਼ਾਰ ਦਾ ਇੱਕ ਬੰਦਾ ਮਿਲਦਾ ਤੇ ਵੀਹ ਹਜ਼ਾਰ, ਪੰਜ ਹਜ਼ਾਰ ਹੋਰ ਮੇਨਟੇਨੈਂਸ ਪਾ ਲਓ ਤਾਂ ਚਾਲੀ ਹਜ਼ਾਰ ਰੁਪਇਆ ਮਹੀਨਾ ਸਿੱਧੀ ਲੁੱਟ ਜਿਹੜੀ ਹੈ ਇੱਕ ਦੁਕਾਨ ਦੇ। ਤੇ ਪੰਜਾਬ ਦੇ ਵਿੱਚ ਅੱਠ ਸੌ ਦੁਕਾਨਾਂ ਖੋਲੀਆਂ ਨੇ, ਜਿਹ ਤੋਂ ਤਕਰੀਬਨ ਪੰਜ ਸੌ ਦੇ ਕਰੀਬ ਅੱਜ ਖੁੱਲ ਚੁੱਕੀਆਂ ਨੇ। ਮੈਂ ਇੱਥੇ ਥੋੜਾ ਜਿਹਾ ਤੁਹਾਨੂੰ ਡਿਟੇਲ 'ਚ ਇੱਕ ਦੱਸਣਾ ਚਾਹੁੰਦਾ ਕਿ ਇੱਕ ਜਿਹੜੀ ਫਲੋਰ ਮਿਲ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਕਣਕ ਆਉਣੀ ਆ ਉਹ ਜਿਹੜੇ ਵੀ ਇਹਨਾਂ ਦੇ ਵੇਅਰ ਹਾਊਸ ਨੇ, ਵੇਅਰ ਹਾਊਸ ਤੋਂ ਕਣਕ ਜਾਣੀ ਆ ਫਲੋਰ ਮਿਲ ਕੋਲੇ। ਫਲੋਰ ਮਿਲ ਕੋਲੇ ਕਣਕ ਜਾ ਕੇ ਉਹਦੀ ਟਰਾਂਸਪੋਰਟੇਸ਼ਨ ਅੱਠ ਕਿਲੋਮੀਟਰ ਦੇ ਏਰੀਏ ਏਰੀਏ ਦੇ ਵਿੱਚੋਂ ਕਣਕ ਮਿਲਣੀ ਹੈ। ਉਸ ਤੋਂ ਬਾਅਦ ਇਹਦੀ ਜਿਹੜੀ ਪਿਸਾਈ ਕਰਨੀ ਹੈ ਤੇ ਇੱਕ ਪੈਕਿੰਗ ਕਰਨੀ ਹੈ। ਪਰ ਨਾਲ ਇਹ ਦੱਸਣਾ ਚਾਹੁੰਦਾ ਕਿ ਪੈਕਿੰਗ ਦਾ ਜਿਹੜਾ ਬਸਤਾ ਹੈ, ਬੈਗ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਿਹਦੀ ਐਡਵਰਟਾਈਜ਼ਮੈਂਟ ਤੇ ਦਸ ਕਰੋੜ ਰੁਪਇਆ ਖਰਚਿਆ ਸੀ, ਇਹੋ ਜਿਹਾ ਬੈਗ ਬਣਾਉਣਾ ਜਿਹਦੀ ਕਾਸਟ ਤਕਰੀਬਨ ਦਸ ਰੁਪਏ ਦੀ ਪੈਣੀ ਹੈ ਘੱਟੋ ਘੱਟ, ਮਿਨੀਮਮ ਦਸ ਤੋਂ ਬਾਰਾਂ ਰੁਪਏ ਕਾਸਟ ਹੈ। ਇਸ ਬੈਗ ਦੇ ਵਿੱਚ ਉਹ ਪੈਕ ਹੋ ਕੇ ਜਾਣਾ ਤੇ ਇਹ ਪ੍ਰੋਵਾਈਡ ਜਿਹੜਾ ਕਰਾਉਣਾ ਇਹ ਮਾਰਕਫੈਡ ਦੇ ਪੈਸਿਆਂ ਚੋਂ ਜਾਣਾ। ਤੇ ਇੱਥੇ ਜਿਹੜਾ ਉਹਨਾਂ ਤੋਂ ਲੈ ਕੇ ਜੇ ਤੁਸੀਂ ਹਿਸਾਬ ਲਾਓ ਸੱਠ ਚਾਲੀ ਦੇ ਹਿਸਾਬ ਨਾਲ, ਤਾਂ ਸਾਢੇ ਪੰਜ ਰੁਪਈਆਂ ਦੇ ਵਿੱਚੋਂ ਜੇ ਅਸੀਂ ਲਾਈਏ, ਪੰਜਾਬ ਦੇ ਵਿੱਚ ਜਿਹੜਾ ਟੈਂਡਰ ਹੋਇਆ ਤਕਰੀਬਨ ਅੱਠ ਲੱਖ ਸੱਤ ਲੱਖ ਬਾਨਵੇਂ ਹਜ਼ਾਰ ਪੰਜ ਸੌ ਪੈਂਹਠ ਕੁਇੰਟਲ ਦਾ ਟੈਂਡਰ ਹੋਇਆ ਇੱਕ ਮਹੀਨੇ ਦਾ, ਇੱਕ ਮਹੀਨੇ ਦਾ ਤਕਰੀਬਨ ਅੱਠ ਲੱਖ ਕੁਇੰਟਲ, ਜਿਹਦਾ ਮਤਲਬ ਅੱਠ ਕਰੋੜ ਕਿਲੋ ਦਾ ਟੈਂਡਰ ਜਿਹੜਾ ਇੱਕ ਮਹੀਨੇ ਦੀ ਡਿਸਟ੍ਰੀਬਿਊਸ਼ਨ ਦਾ ਹੋਇਆ। ਤੇ ਜਿਹਦੇ ਮੁਤਾਬਿਕ ਜੇ ਅਸੀਂ ਸੱਠ ਪਰਸੈਂਟ ਦੇ ਹਿਸਾਬ ਨਾਲ ਤੇ ਚਾਲੀ ਪਰਸੈਂਟ ਆਟੇ ਦੇ ਹਿਸਾਬ ਨਾਲ ਲਾਉਣੇ ਆ, ਤਾਂ ਚਾਲੀ ਪਰਸੈਂਟ ਆਟੇ ਦੇ ਨਾਲ ਤਿੰਨ ਪੁਆਇੰਟ ਦੋ ਤਿੰਨ ਪੁਆਇੰਟ ਦੋ ਕਰੋੜ ਕਿਲੋ ਇੰਟੂ ਸਾਢੇ ਪੰਜ ਰੁਪਈਏ, ਸਤਾਰਾਂ ਕਰੋੜ ਸੱਠ ਲੱਖ ਰੁਪਈਏ ਦਾ ਜਿਹੜਾ ਇੱਕ ਇਹਦਾ ਖਰਚਾ ਪੈਣਾ। ਤੇ ਉਸ ਤੋਂ ਬਾਅਦ ਜੇ ਚਾਰ ਰੁਪਈਏ ਚਾਰ ਕਰੋੜ ਅੱਸੀ ਲੱਖ ਕਿਲੋ ਜਿਹੜੀ ਕਣਕ ਸਿਰਫ ਰੀਪੈਕ ਹੋਣੀ ਹੈ, ਰੀਪੈਕ ਹੋਣੀ ਹੈ, ਉਹਦੇ ਕੁਝ ਨਹੀਂ ਕਰਨਾ। ਜਦੋਂ ਵੇਅਰ ਹਾਊਸ ਤੋਂ ਆਈ, ਵੇਅਰ ਹਾਊਸ ਤੋਂ ਆ ਕੇ ਉਹਨੂੰ ਸਿਰਫ ਉਹ ਚੋਂ ਬੈਗ ਚੋਂ ਕੱਢ ਕੇ ਜਿਹੜਾ ਪੰਜਾਹ ਕਿਲੋ ਦਾ ਬੈਗ ਹੈ ਉਹਨੂੰ ਰੀਪੈਕ ਕਰਕੇ ਨਾ ਬੈਗਾਂ ਦੇ ਵਿੱਚ, ਇਹੋ ਜਿਹੇ ਬੈਗ ਦੇ ਵਿੱਚ ਪਾ ਕੇ ਦੇਣਾ।
ਉਹਦਾ ਤਿੰਨ ਰੁਪਏ ਖਰਚਾ ਪੈਣਾ, ਢਾਈ ਰੁਪਏ ਪਸਾਈ ਛੱਡ ਦਿਓ, ਤਿੰਨ ਰੁਪਏ ਖਰਚਾ ਪਾ ਕੇ ਦੇਣਾ ਤੇ ਉਹ ਸਾਰਾ ਇਸ ਕੰਪਨੀ ਦੇ ਖਾਤੇ ਤੇ ਰੀਪੈਕਿੰਗ ਦਾ ਖਰਚਾ ਕਿਲੋ, ਤਿੰਨ ਰੁਪਏ ਕਿਲੋ, ਤਿੰਨ ਰੁਪਏ ਕਿਲੋ ਦਾ ਖਰਚਾ ਇਹ।
ਤਿੰਨ ਰੁਪਏ ਕਿਲੋ।
ਤੇ ਉਹਦੇ ਤੇ ਤਕਰੀਬਨ ਤਕਰੀਬਨ ਚੌਦਾਂ ਕਰੋੜ ਚਾਲੀ ਲੱਖ ਰੁਪਈਆ ਇੱਕ ਮਹੀਨੇ ਦਾ ਖਰਚਾ। ਜੇ ਟੋਟਲ ਲਾਉਂਗੇ ਤਾਂ ਬੱਤੀ ਕਰੋੜ ਰੁਪਈਆ ਇੱਕ ਮਹੀਨੇ ਦਾ ਕੱਲਾ ਇੱਕ ਮਿੱਲਾਂ ਵਾਲਿਆਂ ਨੂੰ ਦੇ ਖਾਤੇ ਦੇ ਥਰੂ ਇਹਨਾਂ ਨੇ ਸਿਸਟਮ ਬਣਾਇਆ ਹੈ। ਉਹ ਕੰਪਨੀ ਨੂੰ, ਕੰਪਨੀ ਨੇ ਬੱਤੀ ਕਰੋੜ ਰੁਪਈਆ ਕੰਪਨੀ ਨੇ ਲੈਣਾ ਮਿੱਲਾਂ ਵਾਲਿਆਂ ਦੇ ਨਾਂ ਤੇ। ਤੇ ਉਸ ਬੱਤੀ ਕਰੋੜ ਨੂੰ ਜੇ ਤੁਸੀਂ ਸਾਲ ਚਲਾਉਣੇ ਹੋ ਤਾਂ ਤਿੰਨ ਸੌ ਚੁਰਾਸੀ ਕਰੋੜ ਰੁਪਈਏ ਦਾ ਖਰਚਾ ਜਿਹੜਾ ਹੈ ਉਹ ਪੰਜਾਬ ਸਰਕਾਰ ਸਿਰਫ ਕੱਲੀ ਇਸ ਕੰਮ ਦੇ ਵਾਸਤੇ ਇਸ ਇੱਕ ਪਰਪਸ ਲਈ ਦੇ ਰਹੀ ਹੈ, ਜਿੱਥੇ ਆਟਾ ਪੀਸਣਾ ਤੇ ਪੈਕ ਕਰਨਾ ਹੈ। ਉਹ ਤੋਂ ਬਾਅਦ ਤਿੰਨ ਰੁਪਈਏ ਕਿਲੋ ਦੀ ਟਰਾਂਸਪੋਰਟੇਸ਼ਨ ਹੈ ਜਿਹੜੀ ਆਪਾਂ ਪਰ ਕੇਜੀ ਦੀ। ਤੇ ਮੈਂ ਤਾਂ ਇਹ ਸੰਗਰੂਰ ਤੋਂ ਆਇਆ ਕਿਉਂਕਿ ਭਗਵੰਤ ਮਾਨ ਸਾਹਿਬ ਨੇ ਆਪਦਾ ਪਾਇਲਟ ਪ੍ਰੋਜੈਕਟ ਉੱਥੋਂ ਜ਼ਿਆਦਾ ਸ਼ੁਰੂ ਕੀਤਾ। ਕਾਹਲਾ ਸਾਹਿਬ ਵੀ ਸੰਗਰੂਰ ਵਾਲੇ ਨੇ, ਇਹ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਸੰਗਰੂਰ ਤੋਂ ਡੀਪੂ ਆਉਂਦੇ ਨੇ। ਉੱਥੇ ਪਤਾ ਲੱਗਿਆ ਜਦ ਕਿ ਕੰਪਨੀਆਂ ਸਬਲੈਟ ਨਹੀਂ ਕਰ ਸਕਦੀਆਂ, ਪਰ ਇੱਕ ਰੁਪਿਆ ਪੈਂਤੀ ਪੈਸੇ ਕਿਲੋ ਦੇ ਹਿਸਾਬ ਨਾਲ ਇਹ ਸਬਲੈਟ ਵੀ ਕੀਤਾ ਗਿਆ ਤੇ ਇੱਕ ਰੁਪਿਆ ਪੈਂਹਠ ਪੈਸੇ ਸਿੱਧਾ ਕੰਪਨੀ ਬਚਾ ਰਹੀ ਹੈ। ਤੇ ਇਹਦੇ ਹਿਸਾਬ ਨਾਲ ਜੇ ਤੁਸੀਂ ਕੈਲਕੂਲੇਸ਼ਨ ਕਰਕੇ ਆਪਾਂ ਚੱਲੀਏ, ਫਿਰ ਮੈਂ ਅਗਲੀ ਗੱਲ ਇੱਕ ਦੱਸਣੀ ਚਾਹੁੰਦਾ। ਇਸ ਤੋਂ ਬਾਅਦ ਜਿਹੜਾ ਬੈਗ ਹੈ, ਇੱਕ ਬਾਰਦਾਨਾ, ਜਿਹੜਾ ਬਾਰਦਾਨਾ ਪੰਜਾਹ ਕਿਲੋ ਦਾ ਬੈਗ ਆਉਂਦਾ ਬਾਰਦਾਨੇ ਦਾ, ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਬਾਰਦਾਨਾ ਜਿਹੜਾ ਉਹਦਾ ਕਿਤੇ ਕੋਈ ਰਿਕਾਰਡ ਨਹੀਂ ਹੈ। ਵੇਅਰ ਹਾਊਸ ਤੋਂ ਬਾਰਦਾਨਾ ਜਿਹੜਾ ਆਉਣਾ, ਜੇ ਅੱਠ ਲੱਖ ਕਿਲੋ ਕਣਕ ਅੱਠ ਕਰੋੜ ਕਿਲੋ ਕਣਕ ਆਉਣੀ ਹੈ, ਉਹਦੇ ਲਈ ਸੋਲਾਂ ਲੱਖ ਬੈਗ ਲੱਗਣਾ ਹੈ। ਪੰਜਾਹ ਕਿਲੋ ਦਾ ਲਾਈਏ ਸੋਲਾਂ ਲੱਖ ਬੈਗ ਪੰਜਾਹ ਕਿਲੋ ਦੇ ਬੈਗ ਨਾਲ। ਤਾਂ ਜੇ ਤੁਸੀਂ ਅੱਜ ਜਿਹੜੀ ਮਾਰਕੀਟ ਜਦੋਂ ਵੀ ਕਿਤੇ ਇੱਕ ਟੈਂਡਰ ਹੁੰਦਾ ਹੈ, ਮਿਨੀਮਮ ਸੱਠ ਤੋਂ ਪੈਂਹਠ ਰੁਪਈਏ, ਸੱਠ ਤੋਂ ਪੈਂਹਠ ਰੁਪਈਏ ਇੱਕ ਬੈਗ ਦੀ ਕਾਸਟ ਆ ਉਹਦੀ ਪੰਜਾਹ ਕਿਲੋ ਦੀ। ਤੇ ਤੁਸੀਂ ਜਿਹੜਾ ਉਹਨੂੰ ਜਦੋਂ ਕੈਲਕੂਲੇਟ ਕਰੋਗੇ ਸੋਲਾਂ ਲੱਖ ਨਾਲ ਤਾਂ ਨੌਂ ਕਰੋੜ ਸੱਠ ਲੱਖ ਰੁਪਈਆ ਉਹ ਬਾਰਦਾਨੇ ਦਾ, ਜਿਹਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਹੈ, ਉਹ ਬਾਰਦਾਨਾ ਜਿਹੜਾ ਉਹ ਇਸੇ ਕੰਪਨੀ ਦੇ ਕੋਲੇ ਰਹਿਣਾ, ਚਾਹੇ ਉਹ ਬਰਿੰਦਾਵਨ ਹੈ, ਚਾਹੇ ਉਹ ਆਰ ਕੇ ਐਸੋਸੀਏਟਸ ਹੈ। ਤੇ ਨੌਂ ਕਰੋੜ ਸੱਠ ਲੱਖ ਮਤਲਬ ਸਾਲ ਦਾ ਘੱਟੋ ਘੱਟ ਇੱਕ ਸੌ ਵੀਹ ਕਰੋੜ, ਜੇ ਦਸ ਲਾਈਏ ਤਾਂ ਇੱਕ ਸੌ ਵੀਹ ਕਰੋੜ ਰੁਪਈਏ ਦਾ ਇਹ ਸਿੱਧਾ ਘੁਟਾਲਾ ਹੈ। ਤੇ ਉਸ ਤੋਂ ਬਾਅਦ ਜਿਹੜਾ ਫਿਰ ਐਮ ਐਫ ਪੀ ਐਸ ਤੇ ਮੈਂ ਕਿਹਾ, ਉਹਦਾ ਤਕਰੀਬਨ ਚਾਲੀ ਹਜ਼ਾਰ ਰੁਪਈਆ, ਅੱਠ ਚੌਕਾ ਬੱਤੀ, ਜੇ ਤੁਸੀਂ ਲਾਓ ਤਾਂ ਤਿੰਨ ਕਰੋੜ ਵੀਹ ਲੱਖ ਰੁਪਈਆ ਪਰ ਮੰਥ ਤੇ ਅਠੱਤੀ ਕਰੋੜ ਰੁਪਈਆ ਸਾਲ ਦਾ ਇਹ ਜਿਹੜਾ ਸਿੱਧਾ ਕੰਪਨੀ ਦੇ ਖਾਤੇ 'ਚ ਜਾਣਾ। ਉਸ ਤੋਂ ਬਾਅਦ ਜਿਹੜਾ ਭਗਵੰਤ ਮਾਨ ਸਾਹਿਬ ਦਾ ਬੈਗ ਬਣਿਆ ਹੋਇਆ, ਜਿਹੜਾ ਮੈਂ ਬੈਗ ਦਿਖਾਇਆ ਤੁਹਾਨੂੰ, ਇਹਦੀ ਫੋਟੋ ਦਿਖਾਈ ਹੈ, ਸਵਾ ਸੌ ਕਰੋੜ ਮਹੀਨੇ ਦਾ, ਸਵਾ ਸੌ ਕਰੋੜ ਸਾਲ ਦੇ ਖਰਚਾ ਜਿਹੜਾ ਇਕੱਲਾ ਇਹ ਬੈਗਾਂ ਦਾ ਆਉਣਾ। ਹੁਣ ਸਾਡਾ ਇੱਥੇ ਮਸਲਾ ਜਿੱਥੇ ਪਲੱਸ ਜਿਹੜੀ ਐਡਵਰਟਾਈਜ਼ਮੈਂਟ ਕਰਨੀ ਹੈ ਉਹ ਇੱਕ ਡਿਫਰੈਂਟ ਲੈਵਲ ਤੇ ਹੈ, ਪਰ ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਨੁਕਸਾਨ ਕੀ ਹੋ ਰਿਹਾ, ਪੰਜਾਬ ਦੇ ਡਿਪੂ ਹੋਲਡਰ ਨੇ ਅਠਾਰਾਂ ਹਜ਼ਾਰ ਅਠਾਰਾਂ ਹਜ਼ਾਰ ਦੇ ਕਰੀਬ, ਇੱਕ ਤਾਂ ਅਠਾਰਾਂ ਹਜ਼ਾਰ ਪਰਿਵਾਰ ਇਹ ਵਿਹਲਾ ਹੋ ਰਿਹਾ। ਇਹਦੇ 'ਚ ਵੀ ਬਹੁਤ ਵੱਡਾ ਇੱਕ ਘੁਟਾਲਾ ਹੈ ਕਿ ਇਹਨਾਂ ਨੇ ਜਿਹੜੇ ਕਾਰਡ ਕਾਰਡ ਹੋਲਡਰਸ ਜਿਹੜੇ ਨੇ, ਉਹ ਕਾਰਡ ਹੋਲਡਰਸ ਨੂੰ ਜਿਹੜਾ ਕਾਰਡ ਇਹਨਾਂ ਦੇ ਇੱਕ ਵਾਰੀ ਪੋਰਟਲ ਤੇ ਚੜ੍ਹ ਗਿਆ, ਜਿਹੜੀਆਂ ਇਹ ਇਹ ਕੰਪਨੀਆਂ ਦੇ, ਉਹਨੂੰ ਕਣਕ ਜਿਹੜੀ ਆ ਡੀਪੂ ਹੋਲਡਰ ਨਹੀਂ ਦੇ ਸਕਦਾ।
ਪਰ ਡੀਪੂ ਹੋਲਡਰ ਦੇ ਏਰੀਏ 'ਚ ਜਾ ਕੇ ਇਹ ਪੰਜਾਬ ਦੇ ਕਿਸੇ ਵੀ ਜਿਹੜੇ ਜ਼ਿਲ੍ਹੇ ਜਿਹੜੀ ਕੰਪਨੀਆਂ ਕਿਸੇ ਵੀ ਪਿੰਡ 'ਚ ਜਾ ਕੇ, ਕਿਸੇ ਵੀ ਸ਼ਹਿਰ 'ਚ ਜਾ ਕੇ ਇਹ ਰਾਸ਼ਨ ਵੰਡ ਸਕਦੀਆਂ ਨੇ। ਤੇ ਉਹ ਜਦੋਂ ਉਹਨਾਂ ਦੇ ਪੋਰਟਲ ਤੇ ਇੱਕ ਵਾਰੀ ਚੜ੍ਹ ਗਿਆ ਤਾਂ ਉਹ ਲੌਕ ਹੋ ਜਾਊਗਾ, ਉਹ ਕਾਰਡ ਦੁਬਾਰਾ ਡੀਪੂ ਹੋਲਡਰ ਨੂੰ ਨਹੀਂ ਮਿਲੂਗਾ। ਤੇ ਅਗਲੀ ਗੱਲ, ਜਿੰਨੇ ਇਹ ਘੁਟਾਲੇ ਦੇ ਵਿੱਚ ਜਿਹੜਾ ਤਕਰੀਬਨ ਤਕਰੀਬਨ ਜਿੰਨਾ ਜੇ ਅਸੀਂ ਸਾਰਾ ਹਿਸਾਬ ਲਾਈਏ ਤਾਂ ਨਾ ਨਾ ਕਰਦੇ ਵੀ ਅੱਠ ਸੌ ਤੋਂ ਨੌ ਸੌ ਕਰੋੜ ਦਾ ਜਿਹੜਾ ਪੰਜਾਬ ਦੇ ਖਜ਼ਾਨੇ ਦੀ ਲੁੱਟ ਹੈ, ਤੇ ਇਹ ਦਿੱਲੀ ਵਾਲਿਆਂ ਦੀ ਲੁੱਟ ਜਿਹੜੀ ਹੈ, ਦਿੱਲੀ ਵਾਲਿਆਂ ਵਾਸਤੇ ਇਹ ਲੁੱਟ ਕੀਤੀ ਜਾ ਰਹੀ ਹੈ। ਤੇ ਦੂਜੀ ਲੁੱਟ ਇੱਕ ਭਗਵੰਤ ਮਾਨ ਸਾਹਿਬ ਨੇ ਇਹ ਅੱਠ ਸੌ ਤੋਂ ਹਜ਼ਾਰ ਕਰੋੜ ਰੁਪਈਆ ਲਾ ਕੇ ਜਿਹੜਾ ਪੰਜਾਬ 'ਚ ਸਿਰਫ ਤੇ ਸਿਰਫ ਆਪਣਾ ਇੱਕ ਫੋਟੋ ਲੱਗੀ ਵਾਲਾ ਬੈਗ ਜਿਹੜਾ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ, ਇਹ ਤੋਂ ਇਲਾਵਾ ਹੋਰ ਕੋਈ ਫਾਇਦਾ ਇਹਦਾ ਇੱਕ ਪਰਸੈਂਟ ਵੀ ਫਾਇਦਾ ਨਹੀਂ ਹੈ ਸਕੀਮ ਦਾ। ਜਦ ਕਿ ਇੱਕ ਚੀਜ਼ ਹੋਰ ਇੱਥੇ ਵੱਡੀ ਹੈ, ਮੁੱਖ ਮੰਤਰੀ ਸਾਹਿਬ ਨੇ ਕੱਲਾ ਮਾਰਕਫੈਡ ਮਹਿਕਮਾ ਲਿਆ, ਫੂਡ ਸਪਲਾਈ ਦਾ ਮਹਿਕਮਾ ਵੈਸੇ ਕਟਾਰੂ ਚੱਕ ਸਾਹਿਬ ਕੋਲੇ ਹੈ, ਕੱਲਾ ਮਾਰਕਫੈਡ ਲਿਆ। ਤੇ ਇੱਥੇ ਇੱਕ ਹੋਰ ਸਵਾਲ ਵੱਡਾ ਹੈ ਕਿ ਜਿੰਨੇ ਬਾਕੀ ਕਾਰਪੋਰੇਸ਼ਨ ਨੇ, ਪਨਸਪ ਹੈ, ਪਨਗ੍ਰੇਨ ਹੈ, ਸਾਰੀਆਂ ਘਾਟੇ 'ਚ ਨੇ, ਕੱਲੀ ਮਾਰਕਫੈਡ ਪ੍ਰੋਫਿਟ 'ਚ ਹੈ। ਤੇ ਮਾਰਕਫੈਡ ਦਾ ਟੋਟਲ ਪੈਸਾ ਜਿਹੜਾ ਹੈ ਉਹ ਇਸ ਕੰਮ ਦੇ ਉੱਤੇ ਲੱਗ ਰਿਹਾ ਹੈ ਤੇ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ ਦਿੱਲੀ ਵਾਲਿਆਂ ਨੂੰ ਦਿੱਤਾ ਜਾ ਰਿਹਾ ਹੈ। ਤੇ ਇਹ ਜਿਹੜੀਆਂ ਇਹਦੀਆਂ ਬਰੀਫ ਜਿਹੜੀ ਗੱਲ ਸੀ, ਤੇ ਇਹਦੇ ਵਿੱਚ ਜਿੰਨਾ ਵੀ ਜਿੰਨੀਆਂ ਚੀਜ਼ਾਂ ਤੁਸੀਂ ਦੇਖੋਗੇ ਇਹਦੇ ਨਾਲ ਜਿੰਨਾ ਨੁਕਸਾਨ ਪੰਜਾਬ ਦਾ ਹੋਣਾ ਉਹ ਮੈਨੂੰ ਨਹੀਂ ਲੱਗਦਾ ਵੀ ਕਦੇ ਉਹਦੀ ਭਰਪਾਈ ਹੋ ਪਾਊਗੀ। ਕਿਉਂਕਿ ਇੱਕ ਕੀ ਪੰਜਾਬ ਦੇ ਵਿੱਚ ਕੋਈ ਇਹੋ ਜਿਹੇ ਬੰਦੇ, ਕਿੰਨੀਆਂ ਐਨਜੀਓਜ਼ ਨੇ ਜਿੱਥੇ ਇਹ ਜਿਹੜੀਆਂ ਮੈਨੂੰ ਲੱਗਦਾ ਕਿ ਡਿਲੀਵਰੀਜ਼, ਹੋਮ ਡਿਲੀਵਰੀ ਜਾਂ ਫ੍ਰੀ ਰਾਸ਼ਨ ਵੰਡਦੀਆਂ ਰਹੀਆਂ ਨੇ, ਕਿ ਉਹ ਲੈ ਨਹੀਂ ਸਕਦੀਆਂ ਸੀ ਇਹ ਕੰਮ? ਪਰੰਤੂ ਇਹਦੇ ਬਾਰੇ ਕਦੇ ਚਰਚਾ ਹੀ ਨਹੀਂ ਹੋਈ। ਤੇ ਮੈਂ ਬੰਟੀ ਜੀ ਨੂੰ ਕਹੂੰਗਾ ਕਿ ਉਹ ਇਸ ਤੋਂ ਬਾਅਦ ਜਿਹੜੀ ਹੈ ਬਾਕੀ ਗੱਲਾਂ ਦੇ ਉੱਤੇ ਉਹ ਚਰਚਾ ਕਰਨਗੇ। ਹਲੋ,
ਜਿਹੜਾ ਮੈਂ ਲਿਖਿਆ ਸੀ।
ਅੱਛਾ ਜੀ, ਮੈਂ ਮੈਂ ਦਿੰਦਾ ਜੀ, ਇੱਕ ਮਿੰਟ।
ਉਹਦੇ ਹੀ ਹੈ,
ਹਾਂ ਸਰ,
ਮਾੜਾ ਜਿਹਾ ਕਰਿਓ ਉੱਧਰ।
ਲਓ ਜੀ,
ਸਾਰਾ ਇਸ਼ੂ ਗੋਲਡੀ ਜੀ ਨੇ ਤੁਹਾਨੂੰ ਵਿਸਤਾਰ ਨਾਲ ਦੱਸਿਆ। ਇੱਕ ਚੀਜ਼ ਮੈਂ ਇਹਦੇ ਚ ਐਡ ਕਰਨੀ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਸਕੈਂਡਲ ਦੱਸਿਆ, ਚਲੋ ਇੱਕ ਵਾਰੀ ਫॉर your cameras ਮੈਂ ਰਿਪੀਟ ਕਰ ਦਿਆਂ। ਤਿੰਨ ਰੁਪਈਏ ਕਿਲੋ ਜਿਹੜਾ ਟਰਾਂਸਪੋਰਟੇਸ਼ਨ ਕਾਸਟ ਪਾਇਆ ਗਿਆ ਸਰਕਾਰ, ਅੱਠ ਕਿਲੋਮੀਟਰ ਦਾ ਰੇਡੀਅਸ ਹੈ ਸਿਰਫ, ਤਿੰਨ ਰੁਪਈਏ ਕਿਲੋ ਟਰਾਂਸਪੋਰਟੇਸ਼ਨ ਕਾਸਟ, ਅੱਠ ਕਰੋੜ ਕਿਲੋ ਦਾ ਮਹੀਨੇ ਦਾ ਬਣ ਜਾਂਦਾ ਚੌਵੀ ਕਰੋੜ, ਤਕਰੀਬਨ ਤਿੰਨ ਸੌ ਕਰੋੜ, ਦੋ ਸੌ ਅਠਾਸੀ ਕਰੋੜ ਰੁਪਈਆ ਸਾਲ ਦਾ ਬਣ ਗਿਆ। ਤਿੰਨ ਸੌ ਚੁਰਾਸੀ ਕਰੋੜ ਰੁਪਈਆ ਜਿਹੜੀ ਇਸ ਫਰਮ ਨੇ ਉਹ ਆਟਾ ਪੀਸਣ ਦਾ ਤੇ ਰੀਪੈਕੇਜਿੰਗ ਕਰਨ ਦਾ ਲੈਣਾ।
ਬਾਰਦਾਨਾ ਜਿਹੜਾ ਪਿਲਫਰੇਜ ਹੋਈ ਹੈ ਸੌ ਕਰੋੜ, model fair price shops ਅਠੱਤੀ ਕਰੋੜ ਰੁਪਈਆ ਤੇ ਜਿਹੜੇ ਭਗਵੰਤ ਮਾਨ ਦੇ ਬੈਗ ਹੈ ਤਕਰੀਬਨ ਸਵਾ ਸੌ ਕਰੋੜ ਰੁਪਈਆ ਸਾਲ ਦਾ।
ਭਗਵੰਤ ਸਾਲ ਦਾ
ਇਹ ਸਾਰਾ ਕੁਝ ਇਹ ਤਕਰੀਬਨ ਤੁਸੀਂ ਹਜ਼ਾਰ ਕਰੋੜ ਦੇ ਨੇੜੇ, ਨੌ ਸੌ ਸਾਢੇ ਨੌ ਸੌ ਕਰੋੜ ਰੁਪਈਏ ਤੋਂ ਉੱਪਰ ਦੀ ਇਹ ਅਮਾਉਂਟ ਟੋਟਲ ਬਣ ਜਾਂਦੀ ਹੈ। ਤੁਸੀਂ ਇਹਦੇ 'ਚ ਜੇ ਕੰਪੈਰੀਜ਼ਨ ਹੁਣ ਆਪਾਂ ਕਰੀਏ, ਇਹੀ ਸਾਰਾ ਕੰਮ ਸੰਤਾਲੀ ਪੈਸੇ ਦੇ ਵਿੱਚ ਡੀਪੂ ਹੋਲਡਰ ਕਰਦਾ ਸੀ।
ਪਰ ਕੇਜੀ
ਸੰਤਾਲੀ ਪੈਸੇ ਪਰ ਕੇਜੀ ਦੇ ਵਿੱਚ ਡੀਪੂ ਹੋਲਡਰ ਕਰਦਾ ਸੀ ਤੇ ਜੇ ਇੰਨੀ ਕਣਕ ਹੀ ਸਾਰੀ ਡੀਪੂਆਂ ਰਾਹੀਂ ਵੰਡੀ ਜਾਂਦੀ, ਪੌਣੇ ਚਾਰ ਕਰੋੜ ਰੁਪਈਆ ਲੱਗਦਾ ਸੀ, ਜਿਹੜਾ ਅੱਜ ਹਜ਼ਾਰ ਕਰੋੜ ਰੁਪਈਆ ਮਿੱਤਲ ਸਾਹਿਬ ਦੇ ਰਾਹੀਂ। ਆ ਫੋਟੋਆਂ ਤੁਹਾਨੂੰ ਦਿਖਾਈਆਂ ਗੋਲਡੀ ਜੀ ਨੇ, ਅਰਵਿੰਦ ਕੇਜਰੀਵਾਲ ਤੇ ਸਿਸੋਦੀਆ ਦਾ ਖਾਸ R K Mittal, R K Industries ਤੇ ਬ੍ਰਿੰਦਾਵਨ ਇੰਡਸਟਰੀਜ਼ ਦਾ ਮਾਲਕ ਆਰ ਕੇ ਮਿੱਤਲ, ਜਿਹੜਾ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦਾ ਖਾਸ ਟੈਂਡਰ ਕੱਢਿਆ ਜਾਂਦਾ ਹੈ, ਜਿਹੜਾ ਪੰਜਾਬ ਦੇ ਵਿੱਚ ਟੈਂਡਰ ਹੋਣਾ ਹੈ, ਪੰਜਾਬ ਦਾ ਕੰਮ ਹੈ ਤੇ ਪੰਜਾਬੀ ਦੇ ਕਿਸੇ ਅਖਬਾਰ ਦੇ ਵਿੱਚ ਟੈਂਡਰ ਨਹੀਂ ਆਉਂਦਾ, ਪੰਜਾਬ ਦੇ ਕਿਸੇ ਅਖਬਾਰ ਦੇ ਵਿੱਚ ਟੈਂਡਰ ਨਹੀਂ ਆਉਂਦਾ। ਸੋ ਇਹ ਸਾਰਾ ਕੁਝ ਇਸ ਮਿੱਤਲ ਦੇ ਰਾਹੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀਆਂ ਜੇਬਾਂ ਦੇ ਵਿੱਚ ਜਾਣਾ। ਹਜ਼ਾਰ ਕਰੋੜ ਰੁਪਏ ਦੀ ਲੁੱਟ ਪੰਜਾਬ ਦੇ ਖਜ਼ਾਨੇ ਦੀ ਰਾਸ਼ਨ ਦੀ ਡਿਸਟ੍ਰੀਬਿਊਸ਼ਨ ਨੂੰ, ਡਿਲੀਵਰੀ ਨੂੰ ਲੈ ਕੇ ਇਹਨਾਂ ਨੇ ਕੀਤੀ ਹੈ। ਤੇ ਮੈਂ ਜਿਹੜੀ ਤਾਂ ਹੀ ਕੰਪੈਰੀਜ਼ਨ ਤੁਹਾਨੂੰ ਦੇਣੀ ਚਾਹੁੰਦਾ ਸੀ, ਜਿੱਥੇ ਅਠਾਰਾਂ ਹਜ਼ਾਰ ਡਿਪੂ ਹੋਲਡਰ ਇਹ ਕੰਮ ਕਰਦਾ ਸੀ ਪੌਣੇ ਚਾਰ ਕਰੋੜ ਰੁਪਏ 'ਚ, ਤੇ ਅੱਜ ਮਿੱਤਲ ਸਾਹਿਬ ਨੂੰ ਹਜ਼ਾਰ ਕਰੋੜ ਰੁਪਈਆ ਉਸੇ ਕੰਮ ਦਾ ਦਿੱਤਾ ਜਾ ਰਿਹਾ। ਮਦਰ ਆਫ ਆਲ ਸਕੈਮਸ ਜਿਹਨੂੰ ਆਪਾਂ ਕਹਿ ਦਈਏ। ਪਿਛਲੀ ਸਰਕਾਰ ਦੇ ਵਿੱਚ ਜੇ ਤੁਹਾਨੂੰ ਯਾਦ ਹੋਵੇ ਤਾਂ ਮਨਰੇਗਾ ਦਾ ਬੜਾ ਵੱਡਾ ਸਕੈਮ, ਕਿਉਂਕਿ ਉਹ ਵੀ ਮੈਂ ਕੰਪੈਰੀਜ਼ਨ ਕਿਉਂ ਕਰ ਰਿਹਾ, ਕਿਉਂਕਿ ਉਹ ਵੀ ਇੱਕ ਗਰੀਬ ਸਮਾਜ ਦਾ ਜਿਹੜਾ ਸਭ ਤੋਂ ਇਕਨੋਮਿਕਲੀ ਵੀਕਰ ਸੈਕਸ਼ਨ ਹੈ, ਉਹਨਾਂ ਨੂੰ ਇਫੈਕਟ ਕਰਦਾ ਸੀ। ਕਾਂਗਰਸ ਦੀ ਸਰਕਾਰ ਨੇ ਮਨਰੇਗਾ ਦਾ ਹਜ਼ਾਰਾਂ ਕਰੋੜ ਰੁਪਈਏ ਦਾ ਸਕੈਮ ਕੀਤਾ ਸੀ ਤੇ ਇਹ ਵੀ ਜਿਹੜਾ ਫੂਡ ਡਿਸਟ੍ਰੀਬਿਊਸ਼ਨ ਬਾਦਲ ਸਾਹਿਬ ਦੇ ਨੀਲੇ ਕਾਰਡ ਵਾਲੀ ਜਿਹੜੀ ਮੈਂ ਗੱਲ ਕਰਦਾ ਸੀ, ਉਹਦੇ ਰਾਹੀਂ ਵੀ ਗਰੀਬ ਵਰਗ ਨੂੰ ਜਾਂਦਾ ਹੈ, ਇਹਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਉਹੀ ਲੁੱਟ ਅੱਜ ਦੁਬਾਰਾ ਕੀਤੀ ਹੈ। ਸੋ ਇਹਦੇ 'ਚ
ਦਿੱਲੀ ਵੀ ਜਿਹੜਾ ਦੋ ਸੌ ਰੁਪਏ ਪ੍ਰਤੀ ਕੁਇੰਟਲ ਡਿਪੂਆਂ ਤੋਂ ਵੰਡਾਇਆ ਜਾ ਰਿਹਾ ਦੋ ਰੁਪਏ ਕਿਲੋ ਦੇ ਹਿਸਾਬ ਨਾਲ, ਜਿੱਥੇ ਦੇ।
ਸੋ ਉਹੀ ਗੱਲ ਜੀ, ਜੇ ਇਹੀ ਮੈਂ ਤੁਹਾਨੂੰ ਜਿਹੜੀ ਗੱਲ ਇੱਕ ਹੋਰ ਐਡ ਕਰਨੀ ਚਾਹੁੰਦਾ ਇਹਦੇ 'ਚ, ਸਾਰਾ ਕੁਝ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਜੋ ਕੁਝ ਕਰਨਾ ਹੈ ਪੰਜਾਬ ਦੇ ਪੈਸੇ ਨਾਲ ਕਰਦੇ ਹੈ, ਪੰਜਾਬ ਦੇ ਖਜ਼ਾਨੇ ਦੀ ਲੁੱਟ ਕਰਕੇ ਕਰਦੇ। ਜੇ ਕਿਤੇ ਦੇਸ਼ ਦੇ ਵਿੱਚ ਪ੍ਰਚਾਰ ਕਰਨ ਜਾਣਾ ਹੈ ਤਾਂ ਜੇ ਜਹਾਜ਼ ਜਾਣਾ ਹੈ, ਉਹਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਜੇ ਹੈਲੀਕਾਪਟਰ ਜਾਣਾ ਹੈ, ਉਹਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਜੇ ਦੁਨੀਆ ਦੇ ਦੇਸ਼ ਭਰ ਦੇ ਵਿੱਚ ਤੇ ਦੁਨੀਆ ਭਰ 'ਚ ਇਸ਼ਤਿਹਾਰਬਾਜ਼ੀ ਹੋਣੀ ਹੈ, ਉਹਦਾ ਖਰਚਾ ਵੀ ਪੰਜਾਬ ਦੇ ਖਜ਼ਾਨੇ 'ਚੋਂ ਜਾਂਦਾ ਹੈ। ਦਿੱਲੀ ਦਾ ਖਜ਼ਾਨਾ, ਦਿੱਲੀ ਦੀ ਸਰਕਾਰ ਇੱਕ ਰੈਵਨਿਊ ਸਰਪਲਸ ਸਟੇਟ ਹੈ, ਪਰ ਐਡਾ ਤੇਜ਼ ਹੈ ਅਰਵਿੰਦ ਕੇਜਰੀਵਾਲ, ਪਤਾ ਹੈ ਵੀ ਫਸਣ ਨੂੰ ਥਾਂ ਹੈ ਇਹ, ਪਰ ਉਹਦੇ ਚੋਂ ਨਹੀਂ ਕਰਦਾ, ਇਹ ਪੰਜਾਬ ਦੇ ਖਜ਼ਾਨੇ ਚੋਂ ਕਰਦਾ। ਇਹਦੇ ਵਿੱਚ ਵੀ ਤੁਸੀਂ ਦੇਖੋ, ਜਿਹੜੀ ਡਿਸਟ੍ਰੀਬਿਊਸ਼ਨ ਦਾ ਕੰਮ ਹੈ ਦਿੱਲੀ 'ਚ ਡੀਪੂਆਂ ਰਾਹੀਂ ਹੋ ਰਿਹਾ ਹੈ ਤੇ ਦੋ ਰੁਪਏ ਕਿਲੋ ਦੇ ਹਿਸਾਬ ਨਾਲ ਹੋ ਰਿਹਾ।
ਉਹ ਡਿਪੂ ਦੋ ਰੁਪਏ ਕਿਲੋ।
ਇਹਦੇ 'ਚ ਵੀ ਕਿੱਕਬੈਕ ਹੋਊਗੀ, ਬਟ ਫਿਰ ਵੀ ਦੋ ਰੁਪਏ ਕਿਲੋ ਦੇ ਹਿਸਾਬ ਨਾਲ ਹੋ ਰਿਹਾ, ਤੇ ਇੱਥੇ ਸਾਢੇ ਅੱਠ ਰੁਪਏ ਕਿਲੋ ਉਹੀ ਡਿਸਟ੍ਰੀਬਿਊਸ਼ਨ ਪੰਜਾਬ ਦੇ ਵਿੱਚ ਆਰ ਕੇ ਮਿੱਤਲ ਜਿਹੜਾ ਉਹਦੀ ਫਰਮ ਰਾਹੀਂ ਆਮ ਆਦਮੀ ਪਾਰਟੀ ਜਿਹੜੀ ਕਰਾ ਰਹੀ ਹੈ। ਮੈਂ ਬੇਨਤੀ ਕਰੂੰਗਾ ਜੀ ਆਪਣੇ ਪ੍ਰਧਾਨ ਸਾਹਿਬ ਨੂੰ, ਇਹ ਵੀ ਕੁਛ ਨਾ ਕੁਛ ਜੋ ਇਹਨਾਂ ਦੇ ਪੁਆਇੰਟਸ ਹੈ ਰੱਖ ਦੇਣ। ਤੁਸੀਂ ਇੱਧਰ ਆ ਜਾਓ ਜੀ, ਚਾਲੇ ਆ ਜਾਓ।
ਆ ਜਾਓ ਬਰੀਫ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੋ, ਨੇੜੇ ਕਰ ਲਓ, ਨੇੜੇ ਕਰ ਲਓ, ਤੁਸੀਂ ਨੇੜੇ ਹੋ। ਨਾਮ ਦਾ।
ਮੈਂ ਸੁਖਵਿੰਦਰ ਕਾਂਝਲਾ, ਪੰਜਾਬ ਪ੍ਰਧਾਨ, ਰਾਸ਼ਨ ਡਿਪੂ ਹੋਲਡਰ ਫੈਡਰੇਸ਼ਨ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਕ ਬਹੁਤ ਵੱਡਾ ਮੁੱਦਾ ਹੈ ਪੰਜਾਬ ਦੇ ਵਿੱਚ। ਪੰਜਾਬ ਸਰਕਾਰ, ਸਾਡੇ ਸੀ ਐਮ ਸਾਹਿਬ ਇਹ ਗੱਲ ਕਹਿ ਰਹੇ ਨੇ ਵੀ ਅਸੀਂ ਲੋਕਾਂ ਦਾ ਫਾਇਦਾ ਕਰਨਾ, ਜਿਹੜਾ ਘਰ ਘਰ ਆਟਾ ਪਹੁੰਚਾਉਣਾ। ਇਹ ਪੰਜਾਬ ਦੀ ਤਿੰਨ ਕਰੋੜ ਦੀ ਜਿਹੜੀ ਆਬਾਦੀ ਹੈ ਉਹਨੂੰ ਮੂਰਖ ਬਣਾ ਰਿਹਾ ਹੈ, ਕਿਉਂਕਿ ਘਰ ਘਰ ਪਹੁੰਚਾਉਣਾ ਲੋਕਾਂ ਦਾ ਫਾਇਦਾ ਨਹੀਂ। ਇੱਕ ਤਾਂ ਚਾਲੀ ਲੱਖ ਦੇ ਕਰੀਬ ਰਾਸ਼ਨ ਕਾਰਡ ਹੈ, ਅਠਾਰਾਂ ਹਜ਼ਾਰ ਡੀਪੂ ਹੋਲਡਰ, ਸੱਠ ਸੱਤਰ ਹਜ਼ਾਰ ਪੰਜਾਬ ਦੇ ਵਿੱਚ ਜਿਹੜੀ ਛੋਟੀ ਚੱਕੀ ਹੈ ਉਹਨਾਂ ਨਾਲ ਅਤੇ ਪੰਜਾਬ ਦੇ ਖਜ਼ਾਨੇ ਨਾਲ ਬਹੁਤ ਵੱਡਾ ਫਰਾਡ ਕਰ ਰਹੀ ਹੈ ਪੰਜਾਬ ਸਰਕਾਰ। ਕਿਉਂਕਿ ਜਿਹੜੇ ਕਣਕ ਦੀ ਵੰਡ, ਕਣਕ ਆਉਂਦੀ ਹੈ ਸੈਂਟਰ ਗੌਰਮੈਂਟ ਦੀ, ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਕਣਕ ਵੰਡੀ ਜਾ ਰਹੀ ਹੈ ਦੋ ਹਜ਼ਾਰ ਤੇਰ੍ਹਾਂ ਦੇ ਐਕਟ ਦੇ ਅਧੀਨ। ਪੰਜਾਬ ਦੇ ਵਿੱਚ ਇੱਕ ਕਰੋੜ ਸਤਵੰਜਾ ਲੱਖ ਮੈਂਬਰ ਹੈ ਜਿਹਨੂੰ ਕਣਕ ਦਿੱਤੀ ਜਾ ਰਹੀ ਹੈ, ਅਤੇ ਜਿਹੜੇ ਕਣਕ ਵੰਡ ਰਹੇ ਹਾਂ ਉਹ ਅਠਾਰਾਂ ਹਜ਼ਾਰ ਦੇ ਕਰੀਬ ਹੈ। ਅਸੀਂ ਸਾਰੇ ਖਰਚੇ ਪਾ ਕੇ ਬਿਆਲੀ ਤਰਤਾਲੀ ਕਰੋੜ ਦੇ ਵਿੱਚ ਕਣਕ ਵੰਡਦੇ, ਤੇ ਜਿਹੜੀ ਇਹਨਾਂ ਨੇ ਇੱਕ ਦਿੱਲੀ ਤੋਂ ਪੰਜਾਬ, ਦਿੱਲੀ ਦੇ ਮੁੱਖ ਮੰਤਰੀ ਦਾ ਕੋਈ ਨਿੱਜੀ ਬੰਦਾ ਜਿਹੜਾ ਉਹਨੂੰ ਟੈਂਡਰ ਦੇ ਕੇ ਪੰਜਾਬ ਦੇ ਵਿੱਚ ਜਿਹੜਾ ਘਰ ਘਰ ਆਟਾ ਪਹੁੰਚਾਉਣਾ, ਉਹੀ ਸਕੀਮ ਅਸੀਂ ਬਿਆਲੀ ਕਰੋੜ ਦੇ ਵਿੱਚ ਵੰਡ ਰਹੇ ਹਾਂ। ਜਿਹੜੀ ਠੇਕੇਦਾਰ ਨੂੰ ਟੈਂਡਰ ਪਾਤਾ ਦੇਤਾ ਉਹਨੂੰ, ਉਹਨਾਂ ਨੂੰ ਘੱਟੋ ਘੱਟ ਅੱਠ ਨੌ ਸੌ ਕਰੋੜ ਰੁਪਈਆ ਠੇਕੇਦਾਰ ਨੂੰ ਦੇ ਦੇਣਾ। ਉਸ ਤੋਂ ਅੱਗੇ ਇਕੱਲਾ ਇਹ ਤਾਂ ਹੋ ਗਿਆ ਜਿਹੜਾ ਕਣਕ ਦੀ ਵੰਡ ਕਰਨੀ ਹੈ ਜਾਂ ਆਟੇ ਦੀ ਵੰਡ ਕਰਨੀ ਹੈ। ਜਿਹੜੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹਰ ਮੋੜ 'ਤੇ ਵੱਡੇ ਵੱਡੇ ਬੋਰਡ ਲੱਗਣੇ ਨੇ, ਘਰ ਘਰ ਰਾਸ਼ਨ, ਕੇਜਰੀਵਾਲ ਦੀ ਫੋਟੋ, ਭਗਵੰਤ ਮਾਨ ਦੀ ਫੋਟੋ, ਵੱਡੇ ਵੱਡੇ ਬੋਰਡ ਲਾ ਦੇਣੇ ਨੇ। ਘੱਟੋ ਘੱਟ ਹਜ਼ਾਰ ਕਰੋੜ ਰੁਪਈਆ ਉਹ 'ਤੇ ਖਰਚ ਹੋ ਜਾਣਾ। ਉਹਦਾ ਕਾਰਨ ਕੀ ਹੈ? ਇਹ ਫੋਟੋਆਂ ਖਿੱਚ ਕੇ ਬਾਹਰਲੇ ਸੂਬਿਆਂ ਦੇ ਵਿੱਚ ਜਿਹੜੀ ਚੌਵੀ ਦੀਆਂ ਵੋਟਾਂ ਨੇ ਉਹਦੇ ਲਈ ਕਰ ਰਿਹਾ। ਪਰ ਜਿਹੜਾ ਪੰਜਾਬ ਦਾ ਖਜ਼ਾਨਾ, ਪੰਜਾਬ ਦੇ ਸਾਢੇ ਅਠਾਰਾਂ ਹਜ਼ਾਰ ਅਸੀਂ ਸਾਡੇ ਵਿੱਚ ਵਿਧਵਾ ਕੁੜੀਆਂ ਵੀ ਨੇ, ਸਾਡੇ 'ਚ ਭੈਣਾਂ ਅਤੇ ਜਿਹੜੀਆਂ ਵਿਧਵਾ ਨੇ, ਹੈਂਡੀਕੈਪਟ ਵੀ ਨੇ, ਜਿਹੜਾ ਰੁਜ਼ਗਾਰ ਸਿਰਫ ਡੀਪੂ ਦੀ ਚੱਲਦਾ, ਉਹ ਅੱਜ ਸਾਡਾ ਰੁਜ਼ਗਾਰ ਖੋਹ ਕੇ ਇੱਕ ਸਿਰਫ ਇੱਕ ਬੰਦੇ ਨੂੰ ਦੇਤਾ, ਸਾਡਾ ਰੁਜ਼ਗਾਰ ਖਤਮ ਕਰਤਾ। ਸਾਨੂੰ ਅਸੀਂ ਕਣਕ ਤਿੰਨ ਮਹੀਨਿਆਂ ਦੀ ਵੰਡ ਰਹੇ ਹਾਂ, ਜਿਹੜੀ ਕੰਪਨੀ ਹੈ ਉਹ ਸਿਰਫ ਇੱਕ ਮਹੀਨੇ ਦੀ ਦੇ ਰਹੇ ਨੇ। ਜੇ ਉਹਨਾਂ ਦੇ ਪੰਜ ਮੈਂਬਰ ਨੇ ਤਾਂ ਚਾਰ ਮੈਂਬਰਾਂ ਦੀ ਦੇ ਕੇ ਆਉਂਦੇ ਨੇ, ਇੱਕ ਮੈਂਬਰ ਨਹੀਂ ਦੇ ਕੇ ਨਹੀਂ ਆਉਂਦੇ। ਬਹੁਤ ਵੱਡਾ ਲੋਕਾਂ ਨਾਲ, ਗਰੀਬਾਂ ਨਾਲ ਬਹੁਤ ਵੱਡਾ ਇਹ ਫਰਾਡ ਹੋ ਰਿਹਾ। ਜਦੋਂ ਕਿ ਪੱਚੀ ਕਿਲੋ ਬਣਦੀ ਹੈ, ਉਹਨਾਂ ਨੂੰ ਵੀਹ ਕਿਲੋ ਹੀ ਦੇ ਕੇ ਆਉਂਦੇ ਨੇ ਜਾਂ ਪੰਦਰਾਂ ਕਿਲੋ ਦੇ ਕੇ ਆਉਂਦੇ ਨੇ। ਕਿਉਂ? ਸਾਡੇ ਹਰ ਕਾਰਡ ਹੋਲਡਰ ਕੋਲੇ ਡੀਪੂ ਹੋਲਡਰ ਦਾ ਫੋਨ ਨੰਬਰ ਹੈ। ਸਾਡੇ ਘਰ ਵੀ ਜਾਣਦੇ ਨੇ, ਸਾਡੇ ਜਵਾਕਾਂ ਨੂੰ ਵੀ ਜਾਣਦੇ ਨੇ, ਸਾਡੇ ਬੱਚਿਆਂ ਨੂੰ ਵੀ ਜਾਣਦੇ ਨੇ, ਪਰ ਉਹਨੂੰ ਕਿੱਥੋਂ ਲੱਭੂਗਾ? ਉਹ ਪਤਾ ਨਹੀਂ ਕਿੱਥੋਂ ਆਇਆ, ਕਿੱਥੋਂ ਖਰੀਦ ਲਿਆ ਉਹਨਾਂ ਨੇ। ਜਿਹੜਾ ਅੱਜ ਕਣਕ ਵੰਡ ਕੇ ਚਲਿਆ ਜਾਊਗਾ, ਉਹ ਬਾਰਾਂ ਵਜੇ ਆਊਗਾ, ਤਿੰਨ ਵਜੇ ਆਪਦੇ ਪਿੰਡ ਨੂੰ ਪਹੁੰਚ ਜਾਊਗਾ। ਅਸੀਂ ਰਾਤ ਨੂੰ ਵੀ ਘਰੇ ਹਾਂ, ਦਿਨੇ ਵੀ ਘਰੇ ਹਾਂ। ਜਿਹੜਾ ਕਾਰਡ ਹੋਲਡਰ ਹੈ ਉਹ ਕੌਣ ਨੇ? ਗਰੀਬ, ਜਿਹੜੇ ਸ਼ਹਿਰਾਂ ਪਿੰਡਾਂ ਚੋਂ ਸ਼ਹਿਰਾਂ 'ਚ ਜਾਂਦੇ ਨੇ ਦਿਹਾੜੀ ਕਰਨ। ਸਵੇਰੇ ਅੱਠ ਵਜੇ ਜਾਊਗਾ, ਪੰਜ ਵਜੇ ਕੰਮ ਤੋਂ ਹਟੂਗਾ, ਛੇ ਵਜੇ ਘਰੇ ਪਹੁੰਚੂਗਾ। ਜਿਹੜੀ ਗੱਡੀ ਹੈ ਉਹ ਬਾਰਾਂ ਵਜੇ ਆਊ, ਤਿੰਨ ਵਜੇ ਵਾਪਸ ਮੁੜ ਜੂਗੀ। ਕਣਕ ਕਿੱਥੋਂ ਲਊਗਾ? ਆਟਾ ਕਿੱਥੋਂ ਲਊਗਾ? ਸਾਡੇ ਕੋਲੇ ਜਾਊਗਾ ਰਾਤ ਨੂੰ ਛੇ ਵਜੇ ਵੀ ਮੈਂ ਦਿਹਾੜੀ ਤੋਂ ਆਇਆ ਜੀ, ਕਣਕ ਲਓ। ਅਸੀਂ ਕਹਾਂਗੇ ਜੀ ਚੱਕੋ ਜੀ, ਪਰਚੀ ਕੱਢੋ, ਕਣਕ ਲੈ ਜਾਓ। ਇਹ ਗਰੀਬ ਲੋਕਾਂ ਨਾਲ, ਸਾਡੇ ਡੀਪੂ ਹੋਲਡਰਾਂ ਨਾਲ ਪੰਜਾਬ ਸਰਕਾਰ ਬਹੁਤ ਵੱਡਾ ਧੱਕਾ ਕਰ ਰਹੀ ਹੈ। ਜਿਹੜੀ ਮਸ਼ੀਨ, ਉਹੀ ਮਸ਼ੀਨ ਸਾਨੂੰ ਤਾਂ ਦਿੱਤੀ ਨਹੀਂ ਅਜੇ ਤੱਕ ਮਸ਼ੀਨਾਂ ਕਣਕ ਵੰਡਣ ਵਾਸਤੇ। ਅਸੀਂ ਤਿੰਨ ਮਹੀਨਿਆਂ ਦੀ ਕਣਕ ਵੰਡਣੀ ਹੈ, ਅੱਜ ਚਾਰ ਤਰੀਕ ਹੋ ਗਈ, ਦਿਨ ਪੱਚੀ ਛੱਬੀ ਰਹਿ ਗਏ। ਇੱਕ ਮਹੀਨੇ ਦੇ ਵਿੱਚ ਕਣਕ ਕਿਵੇਂ ਵੰਡ ਹੋਊਗੀ? ਉਹਨਾਂ ਦੀ ਹਜ਼ਾਰ ਮਸ਼ੀਨ ਚੱਲ ਰਹੀ ਹੈ, ਸਾਡੀਆਂ ਡੇਢ ਦੋ ਸੌ ਮਸ਼ੀਨਾਂ ਨੇ, ਉਹ ਵੀ ਖਰਾਬ ਨੇਗੀਆਂ। ਜੇ ਇੱਕ ਦਿਨ 'ਚ ਦਸ ਜਾਂ ਪਰਚੀਆਂ ਕੱਢੀਆਂ ਜਾਂਦੀਆਂ ਨੇ, ਸਾਡੀਆਂ ਮਸ਼ੀਨ ਤੇ ਚੰਡੀਗੜ੍ਹ ਦੇ ਦਫ਼ਤਰ ਦੇ ਵਿੱਚੋਂ ਲੋਕ ਲਾਤਾ ਉਹਨਾਂ ਨੇ। ਦੂਸਰੀ ਵੱਡਾ ਫਰਾਡ ਇੱਕ ਹੋਰ ਹੋ ਰਿਹਾ, ਅਸੀਂ ਉਹਨਾਂ ਦੇ ਜਿਹੜੇ ਰਾਸ਼ਨ ਕਾਰਡ ਲੱਗ ਗਏ, ਅਸੀਂ ਨਹੀਂ ਕੱਢ ਸਕਦੇ। ਉਹ ਸਾਡੇ ਜਿਹੜੇ ਮਰਜ਼ੀ ਪਿੰਡ ਦੇ ਵਿੱਚ ਜਾਣ, ਜਿਹੜੇ ਮਰਜ਼ੀ ਕਸਬੇ 'ਚ ਜਾਣ, ਗਲੀਆਂ 'ਚ ਜਾਣ, ਜਾ ਕੇ ਪਰਚੀਆਂ ਕੱਢੀ ਆਉਂਦੇ ਨੇ। ਦੂਜੀ ਗੱਲ, ਉਹਨਾਂ ਨੇ ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਘਰ ਘਰ ਰਾਸ਼ਨ ਪਹੁੰਚਾਉਣਾ ਤੇ ਪਹੁੰਚਾ ਰਹੇ ਹਾਂ। ਮੇਰਾ ਖੁੱਲ੍ਹਾ ਚੈਲੰਜ ਹੈ ਸਾਡੇ ਸੀ ਐਮ ਸਾਹਿਬ ਨੂੰ, ਸਾਡੇ ਮੰਤਰੀ ਨੂੰ, ਸਾਡੇ ਸੈਕਟਰੀ ਸਾਹਿਬ ਨੂੰ ਤੇ ਡਾਇਰੈਕਟਰ ਸਾਹਿਬ ਨੂੰ ਵੀ ਜੇ ਪੰਜ ਥੈਲੀਆਂ ਤੋਂ ਬਿਨਾਂ ਦੋ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਸਿਰਫ ਪੰਜ ਥੈਲੀਆਂ ਵੰਡ ਕੇ ਆਏ ਨੇ ਜਿੱਦੇ ਉਦਘਾਟਨ ਹੋਇਆ। ਜੇ ਛੇਵੀਂ ਥੈਲੀ ਕਿਸੇ ਦੇ ਘਰੇ ਗਈ ਹੋਵੇ, ਮੇਰਾ ਖੁੱਲ੍ਹਾ ਚੈਲੰਜ ਹੈ, ਮੈਂ ਪੂਰੇ ਪੰਜਾਬ 'ਚ ਕਹਿਣਾ ਚਾਲੀ ਲੱਖ ਦੇ ਵਿੱਚੋਂ ਜੇ ਇੱਕ ਪਰਿਵਾਰ ਦੇ ਘਰੇ ਵੀ ਥੈਲੀ ਗਈ ਹੋਵੇ। ਸਾਡੇ ਨਾਲੋਂ ਵੱਧ ਇਕੱਠ ਹੋ ਰਿਹਾ ਹੈ, ਪੂਰਾ ਪੰਜਾਬ ਹਜੂਮ ਇਕੱਠਾ ਹੋ ਜਾਂਦਾ ਹੈ, ਨਾ ਕਿਸੇ ਨੂੰ ਕਣਕ ਮਿਲਦੀ ਹੈ ਤੇ ਨਾ ਕਿਸੇ ਨੂੰ ਆਟਾ ਮਿਲਦਾ ਹੈ। ਕਿਹਾ ਜਾਂਦਾ ਵੀ ਆਟਾ ਇਹਦੇ ਵਿੱਚ ਜਦੋਂ ਨਿਕਲਦੀ ਹੈ ਕਣਕ, ਆ ਆਟਾ ਨਿਕਲਦਾ, ਆਟੇ ਦੀ ਜਗ੍ਹਾ 'ਤੇ ਕਣਕ ਨਿਕਲਦੀ ਹੈ। ਮੋੜੋ ਵਾਲਾ ਪਿੰਡ ਪੈਂਦਾ ਧੂਰੀ ਦੇ ਵਿੱਚ, ਉੱਥੇ ਜਦੋਂ ਕਣਕ ਵੰਡਣ ਗਏ ਤਾਂ ਉਹਦੇ ਵਿੱਚੋਂ ਸੁੰਡ ਨਿਕਲੀ। ਜਿਹੜਾ ਆਟਾ ਹੈ ਉਹ ਪੰਦਰਾਂ ਦਿਨਾਂ ਤੋਂ ਵੱਧ ਨਹੀਂ ਚੱਲ ਸਕਦਾ, ਜਿਹੜੀ ਕਣਕ ਹੈ ਤਿੰਨ ਸਾਲ ਰਹਿ ਸਕਦੀ ਹੈ, ਆਟਾ ਸੋਲ੍ਹਵੇਂ ਦਿਨ ਸੁੰਡ ਪੈਣੀ ਪੈਣੇ ਨੇ। ਜਿਹੜੀ ਵੀਹ ਦਿਨ ਤਾਂ ਹਜੇ ਆਟੇ ਦੀ ਪਿਸਾਈ ਹੋਊਗੀ, ਫਿਰ ਭਰੀ ਜਾਊਗਾ, ਵੀਹ ਪੱਚੀ ਦਿਨਾਂ ਬਾਅਦ ਤਾਂ ਡੀਪ ਉੱਥੇ ਡਿਪੂ 'ਤੇ ਪਹੁੰਚੂਗਾ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਜਿਹੜਾ ਲੋਕਾਂ ਨੂੰ ਕਹਿ ਰਹੀ ਹੈ ਜਾਂ ਗੁੰਮਰਾਹ ਗੁੰਮਰਾਹ ਕਰ ਰਹੀ ਹੈ ਵੀ ਅਸੀਂ ਘਰ ਘਰ ਪਹੁੰਚਾ ਰਹੇ ਹਾਂ, ਲੋਕਾਂ ਨੂੰ ਫਾਇਦਾ ਕਰ ਰਹੇ ਹਾਂ, ਲੋਕਾਂ ਨੂੰ ਫਾਇਦਾ ਨਹੀਂ ਹੋ ਰਿਹਾ। ਜਿਹੜੀ ਕੰਪਨੀ ਦਾ ਮਾਲਕ ਹੈ ਜਾਂ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਨੇ ਜਿਹੜੇ ਇਹਦੇ ਪੈਸੇ ਜਾਣੇ ਨੇ। ਸਾਨੂੰ ਮੇਰਾ ਇੱਕ ਹੋਰ ਚੈਲੰਜ ਕਰਦਾ ਮੈਂ ਵੀ ਸਾਨੂੰ ਜਿਹੜਾ ਪੰਦਰਾਂ ਸੌ ਕਰੋੜ ਰੁਪਈਆ ਖਰਚ ਕਰ ਰਹੀ ਹੈ ਸਰਕਾਰ ਐਡ 'ਤੇ ਅਤੇ ਆਪਦੇ 'ਤੇ, ਸਾਨੂੰ ਪੰਜ ਸੌ ਕਰੋੜ ਰੁਪਈਆ ਦੇਵੋ, ਅਸੀਂ ਹਰ ਘਰੇ ਆਟਾ, ਦਾਲ, ਹੋਰ ਸਮਾਨ ਦੇਣ, ਅਸੀਂ ਇਕੱਲੇ ਇਕੱਲੇ ਡੀਪੂ ਹੋਲਡਰ ਪੰਜਾਬ ਦੇ ਇਕੱਲੇ ਇਕੱਲੇ ਘਰੇ ਅਸੀਂ ਪਹੁੰਚਾਵਾਂਗੇ। ਮੇਰਾ ਖੁੱਲ੍ਹਾ ਚੈਲੰਜ ਹੈ ਪੰਜਾਬ ਸਰਕਾਰ ਨੂੰ, ਸਾਨੂੰ ਅੱਧੇ ਨਾਲੋਂ ਘੱਟ ਪੈਸੇ ਦਿਓ। ਜੇ ਉਹ ਤਾਂ ਪੰਦਰਾਂ ਸੌ ਕਰੋੜ ਰੁਪਈਆ ਖਰਚੂਗੀ, ਸਾਨੂੰ ਪੰਜ ਸੌ ਕਰੋੜ ਰੁਪਈਆ ਦਿਓ, ਅਸੀਂ ਇਕੱਲੇ ਇਕੱਲੇ ਘਰੇ ਪਹੁੰਚਾਵਾਂਗੇ। ਜਿਹੜਾ ਸਾਡਾ ਰੁਜ਼ਗਾਰ ਖੋਹਿਆ, ਅਸੀਂ ਹਾਈ ਕੋਰਟ 'ਚ ਵੀ ਗਏ ਹਾਂ। ਜਿਹੜੀ ਪੰਜਾਬ ਸਰਕਾਰ ਹੈ, ਇਹਨਾਂ ਨੇ ਇੱਕ ਹਾਈ ਕੋਰਟ ਦੇ ਵੀ ਕੋਈ ਪਰਵਾਹ ਨਹੀਂ ਕਰੀ। ਪਿਛਲੇ ਸਾਲ ਵੀ ਅਸੀਂ ਜਿੱਤ ਕੇ ਆਏ, ਹੁਣ ਫੇਰ ਸਾਡਾ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੈ। ਹਾਈ ਕੋਰਟ ਦੇ ਕੇਸ ਦੇ ਚੱਲਦੇ ਚੱਲਦੇ ਪੰਜਾਬ ਸਰਕਾਰ ਧੱਕੇ ਨਾਲ ਪਿੰਡਾਂ ਦੇ ਵਿੱਚ ਆਟਾ ਵੰਡਣ ਜਾ ਰਹੀ ਹੈ ਅਤੇ ਸਾਨੂੰ ਮਸ਼ੀਨਾਂ ਨਹੀਂ ਦਿੱਤੀਆਂ ਅਤੇ ਇਹਨਾਂ ਨੂੰ ਦਿੱਤੀਆਂ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਪੰਜਾਬ ਸਰਕਾਰ ਧੱਕਾ ਕਰਦੀ ਹੈ, ਇਹ ਬੰਦ ਕਰ ਦੇ, ਨਹੀਂ ਅਸੀਂ ਆਪਦਾ ਜਿਹੜਾ ਆਉਣ ਵਾਲਾ ਸਮਾਂ ਹੈ ਹੋਰ ਲੜਾਈ ਤੇਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋਗੇ ਬਾਈ?
ਧੰਨਵਾਦ ਜੀ। ਅੱਛਾ ਕਰ।
ਮੈਂ ਤਾਂ ਇੱਕ ਬੇਨਤੀ ਸਿਰਫ ਇੰਨੀ ਹੈ, ਇੱਕ ਤਾਂ ਇਹਨਾਂ ਦੀ ਮੰਗ ਹੈ ਕਿ ਇਹ ਸਾਰੇ ਸਕੈਮ ਦੇ ਵਿੱਚ ਚਾਹੇ ਉਹ ਸੀਬੀਆਈ ਇਨਕੁਆਰੀ ਹੋਵੇ, ਚਾਹੇ ਕੋਈ ਵੱਡੀ ਹੋਰ ਇਨਕੁਆਰੀ ਹੋਵੇ, ਇਨਕੁਆਰੀ ਜ਼ਰੂਰ ਹੋਣੀ ਚਾਹੀਦੀ ਹੈ ਸਕੈਮ ਦਾ, ਸਕੈਂਡਲ ਦਾ, ਕਿ ਇਹਦੇ ਵਿੱਚ ਕਿਵੇਂ ਇਹ ਟੇਲਰ ਮੇਡ ਜਿਹੜਾ ਹੈ ਇਹ ਟੈਂਡਰ ਫਲੋਟ ਕੀਤਾ ਗਿਆ ਤੇ ਕਿਵੇਂ ਕੰਪਨੀਆਂ ਨੂੰ ਇੱਕ ਫਿਕਸ ਰੱਖਿਆ ਗਿਆ ਕਿ ਤਿੰਨ ਲੱਖ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਕੰਪਨੀਆਂ ਦੇ ਵਿੱਚ ਜਿਹੜਾ ਤੁਸੀਂ ਜੇ ਦੇਖੋਗੇ ਤਾਂ ਕਿਸੇ ਦੀ ਸਾਢੇ ਤਿੰਨ ਲੱਖ ਹੈ, ਕਿਸੇ ਦੀ ਚਾਰ ਲੱਖ ਹੈ। ਉਹ ਉਵੇਂ ਉਹ ਮੇਡ ਹੀ ਉਵੇਂ ਜਿਹੜਾ ਫੈਬਰੀਕੇਟ ਉਵੇਂ ਕੀਤਾ ਗਿਆ। ਤੇ ਅਗਲੀ ਜਿਹੜੀ ਹੈ, ਜਿਵੇਂ ਇਹਨਾਂ ਨੇ ਕਿਹਾ ਕਿ ਪਹਿਲਾਂ ਤਿੰਨ ਮਹੀਨੇ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ 'ਚ ਛੇ ਮਹੀਨਿਆਂ ਦੀ ਕਣਕ ਮਿਲਦੀ ਸੀ ਤੇ ਹੁਣ ਤੇ ਕਾਂਗਰਸ ਸਰਕਾਰ ਤਿੰਨ ਦੀ ਮਿਲਦੀ ਹੈ ਤੇ ਹੁਣ ਮਹੀਨੇ ਦੀ ਹੈ। ਉਹਦਾ ਮਸਲਾ ਕੀ ਹੈ ਵੀ ਜਿੰਨਾ ਵੱਧ ਜਾਣਗੇ ਓਨੀ ਵੱਧ ਟਰਾਂਸਪੋਰਟੇਸ਼ਨ ਹੋਊਗੀ ਤੇ ਓਨਾ ਵੱਧ ਉਹਨਾਂ ਨੂੰ ਪੈਸਾ ਮਿਲੂਗਾ। ਇਹੀ ਜਿਹੜੀ ਚੀਜ਼ ਹੈ, ਜੇ ਛੇ ਇੱਕ ਵਾਰੀ ਜੀ ਟਰਾਂਸਪੋਰਟ ਕਰਕੇ ਆਪਾਂ ਚੀਜ਼ ਨੂੰ ਕਰਦੇ ਹਾਂ ਤਾਂ ਉਹਦਾ ਫਾਇਦਾ ਬੈਨੀਫਿਟ ਹੋਣਾ ਤੇ ਨਾਲੇ ਆਪਣਾ ਟਾਈਮ ਬਚਦਾ। ਸੋ ਮੇਰਾ ਤਾਂ ਇੰਨਾ ਕੁ ਹੈ ਕਿ ਇਹਦੇ ਵਿੱਚ ਇੱਕ ਵੱਡੀ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਹੈ। ਵੈਸੇ ਤਾਂ ਇਹਨਾਂ ਤੋਂ ਉਮੀਦ ਤਾਂ ਕੋਈ ਨਹੀਂ ਹੈ।
ਪ੍ਰਧਾਨ ਜੀ ਵੱਲੋਂ ਪ੍ਰਧਾਨ ਜੀ ਵੱਲੋਂ ਚਿੱਠੀ ਲਿਖਾਂਗੇ ਜੀ ਗਵਰਨਰ ਨੂੰ, ਗਵਰਨਰ ਨੂੰ
ਹਾਂ, ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਵੀ ਚਿੱਠੀ ਲਿਖਾਈ ਜਾਊਗੀ, ਰੋਮਾਣਾ ਸਾਹਿਬ ਨੇ ਕਿਹਾ, ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਸ ਦੇ ਵਿੱਚ ਆਏ ਹੋ ਤੇ ਜੇ ਕੋਈ ਸਵਾਲ ਹੈ ਤਾਂ ਜ਼ਰੂਰ ਪੁੱਛੋ।
ਗਵਰਨਰ ਸਾਹਿਬ ਨੂੰ ਜੀ, demanding C B I inquiry into this ਹੈ ਜੀ।
ਡੈਫੀਨੇਟਲੀ.
ਵਫਦ ਮਿਲੀਏ, ਚਿੱਠੀ ਦੇ ਦੇ ਕੇ ਆਈਏ ਜੀ। ਕਿਸੇ ਤਰੀਕੇ ਨਾਲ ਗਵਰਨਰ ਸਾਹਿਬ ਨੂੰ ਅਪਰੋਚ ਕਰਾਂਗੇ ਕਿ ਇਹ ਸਕੈਮ ਤਕਰੀਬਨ ਹਜ਼ਾਰ ਕਰੋੜ ਰੁਪਏ ਦਾ ਸਕੈਮ ਹੈ। ਜਿਹੜੀ ਕਣਕ ਸੈਂਟਰ ਨੂੰ ਵੀ ਲਿਖਾਂਗੇ, ਫੂਡ ਸਿਕਿਉਰਿਟੀ ਤਹਿਤ ਆਉਂਦੀ ਹੈ, ਉਹਦੇ ਵਿੱਚ ਜਿਹੜੀ ਲੁੱਟ ਹੋ ਰਹੀ ਹੈ, ਇਹਦੀ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ, ਸੀਬੀਆਈ ਵਰਗੀ ਏਜੰਸੀ ਤੋਂ ਇਨਕੁਆਇਰੀ ਕਰਾਈ ਜਾਵੇ। ਧੰਨਵਾਦ ਜੀ, thank you.
Thank you sir.